ਅੱਜ ਗੱਲ ਕਰਾਂਗੇ ਦਾਣਾ ਮੰਡੀਆਂ 'ਚ ਬੈਠੇ ਕਿਸਾਨਾਂ ਦੀ, ਕਿਹੜੀਆਂ ਦੁੱਖ ਤਕਲੀਫਾਂ ਆ ਰਹੀਆਂ ਨੇ, ਕਿਹੜੇ ਕਾਰਨਾਂ ਕਰਕੇ 10-10 ਦਿਨਾਂ ਤੋਂ ਝੋਨਾ ਤੁਲ ਨਹੀਂ ਰਿਹਾ। ਤਾਂ ਉੱਥੇ ਹੀ ਹਲਕੇ ਦੀ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਵੀ ਪਹੁੰਚੇ ਨੇ। ਸਬ ਡਿਵੀਜ਼ਨ ਤਲਵੰਡੀ ਸਾਬੋ ਦੀ ਦਾਣਾ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੌਕੇ ਦੇ ਐਮਐਲਏ ਪਹੁੰਚੇ ਨੇ। ਕਿਸਾਨਾਂ ਦਾ ਦਰਦ ਸੁਣਿਆ, ਉੱਥੇ ਕਿਸਾਨਾਂ ਨੇ ਵੀ ਇੱਕ ਦੂਜੇ ਤੋਂ ਮੋਹਰੇ ਹੋ ਹੋ ਆਪਣਾ ਦੁੱਖ ਦੱਸਿਆ ਹੈ। ਤਾਂ ਦਾਣਾ ਮੰਡੀ ਜੋ ਕੱਚੀ ਪਈ ਹੈ, ਉਸ ਨੂੰ ਪੱਕੀ ਨੂੰ ਲੈ ਕੇ ਵੀ ਕਿਸਾਨਾਂ ਨੇ ਮੰਗ ਉਠਾਈ ਹੈ। ਕੀ ਕਹਿਣਾ ਚਾਹੁੰਦੇ ਨੇ ਕਿਸਾਨ, ਕਿਹੜੀਆਂ ਦੁੱਖ ਤਕਲੀਫਾਂ ਆ ਰਹੀਆਂ ਨੇ, ਕਿਉਂ ਨਹੀਂ ਤੁਲ ਰਿਹਾ 10-10 ਦਿਨਾਂ ਤੋਂ ਝੋਨਾ, ਤਾਂ ਕੀ ਕਹਿਣਾ ਚਾਹੁੰਦੇ ਨੇ ਹਲਕੇ ਦੇ ਐਮਐਲਏ? ਆਓ ਦਿਖਾਉਂਦੇ ਹਾਂ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਹੋਰ ਠੀਕ ਚੱਲ ਰਹੀ ਹੈ ਜੀ ਮੰਡੀ?
ਮੰਡੀ ਜੀ ਚੱਲ ਰਹੀ ਹੈ।
ਕੋਈ ਸਮੱਸਿਆ?
ਸਮੱਸਿਆ ਜਿਹੜਾ ਹੁਣ ਕੋਈ 18 19 ਹੈ, ਉਹ ਵੀ ਨਹੀਂ ਜੋਖਦੇ, ਫਿਰ ਕੋਈ ਕਿੰਨਾ ਕੁ ਬੈਠੇ, 10 ਦਿਨ ਹੋ ਗਏ ਜੀ ਬੈਠਿਆਂ ਨੂੰ।
10 ਦਿਨ ਹੋ ਗਏ?
ਹਾਂਜੀ, ਪੂਰੇ 10 ਦਿਨ ਹੋ ਗਏ, ਉਹ ਪਈਆਂ ਢੇਰ।
ਅੱਛਾ।
ਦੁਬਾਰੇ ਵੀ ਝਾੜ ਲੱਗ ਗਿਆ।
ਇੱਕ ਅੱਧਾ ਪੁਆਇੰਟ ਤਾਂ ਵਧਾ ਦਿਓ।
19 ਤੱਕ ਤਾਂ ਕਰੋ ਜੀ।
20
ਤੱਕ ਕਰਾਓ, 20 ਤੱਕ ਕਰਾਓ, 20 ਤੱਕ ਕਰਾਓ, 20 ਤੱਕ ਕਰਾਓ। ਹੋਰ, ਹੋਰ 20 ਤੱਕ ਦਾ ਹੱਕ ਹੈ ਇਹ ਆਪਣਾ, 15-15 ਦਿਨ ਵੀ ਹੋ ਗਏ ਬੈਠਾ।
19 ਆਇਆ ਜੀ ਕੱਲ੍ਹ ਦਾ।
ਹੋਰ?
ਅੱਜ ਵੀ 19 ਆ, ਤੋਲ ਰਹੇ ਨਹੀਂ, 17 ਤੋਲਾਂਗੇ ਤੇ ਵਿੱਚ ਵਿੱਚ ਤੋਲੀ ਨਹੀਂ ਜਾਂਦੇ। ਹਾਂ।
ਹੋਰ ਕੋਈ ਇਸ ਤੋਂ ਇਲਾਵਾ ਹੋਰ ਸਮੱਸਿਆ?
ਹੋਰ ਤਾਂ ਠੀਕ ਹੈ ਜੀ, ਵਧੀਆ ਚੱਲੀ ਜਾਂਦਾ ਕੰਮ।
ਤਾਂ ਬੇਟੇ ਮੰਡੀ ਬਾਰੇ ਤੁਹਾਨੂੰ ਦੱਸਦਾ ਤਾਂ ਮੰਡੀ ਦਾ ਬਹੁਤ ਪ੍ਰੋਬਲਮ ਹੈ। ਦਾਣੇ ਦੇਖੋ ਜਾ ਕੇ, ਜ਼ਿਮੀਂਦਾਰ 6 ਮਹੀਨੇ ਖੇਤੀ ਔਰ ਰੁਲੀ ਜਾਂਦਾ, ਵੇਖੀ ਟਿੱਬੇ ਵਿੱਚ।
ਹੋਰ ਆਪਣਾ ਮੰਡੀ ਥੋੜੀ ਹੈ ਜੀ।
ਮਾੜਾ ਧਿਆਨ ਫੇਰ ਬਣ ਕੇ ਦੇਖ ਕੇ ਜਾਓ ਪੁੱਤ।
ਉਧਰ ਜਾਂਦੇ ਆ।
ਹਾਂ, ਦੇਖ ਪੁੱਤ ਬਣ ਕੇ ਦੇਖ ਕੇ ਆਓ ਜਾ ਕੇ। ਤੇ ਹੋਰ ਉਹ ਡੇਰੇ 'ਚ ਲਾਏ ਪਾ ਨਾਥਾਂ ਦੇ, ਉੱਥੇ ਮੈਂ ਮਿੰਨਤ ਕਰਕੇ ਚਾਂਗੂ ਦਾ ਲਹਾਇਆ ਤੇ ਹੱਥ ਪੱਲਾ ਬੰਨ੍ਹ ਕੇ ਬਾਬੇ ਨੂੰ, ਮੈਂ ਕਿਹਾ ਬਾਬਾ ਜੀ ਕੋਈ ਗੱਲ ਨਹੀਂ।
ਕਿੱਲਾ ਬਾਹਰ ਤਾਂ ਬਾਬਿਆਂ ਦੇ ਭਰਿਆ ਪਿਆ।
ਬਾਬੇ ਦੇ ਮੈਂ ਲਹਾਇਆ 20 ਟਰਾਲੀਆਂ ਚਾਂਗੂਆਂ ਦੀਆਂ ਹੱਥ ਪੱਲਾ ਬੰਨ੍ਹ ਕੇ। ਉਹ ਮੰਡੀ 'ਚ ਬੁਰਾ ਹਾਲ ਆ ਜੀ ਇਹਦਾ ਸਾਰਾ ਜੀ। ਹਾਂ, ਬੇਨਤੀ ਹੈ ਜੀ, ਕਰੋ ਕਿਰਪਾ ਜੀ, ਮਤਲਬ ਇਹਦਾ ਜ਼ਰੂਰੀ ਇੱਕ ਮੰਡੀ ਦੀ ਤੇ ਇੱਕ ਆਪਣੇ ਹੱਥ ਜੋਖਣ ਦੀ ਜੀ, ਬਹੁਤ ਪ੍ਰੋਬਲਮ ਆ ਰਹੀ ਹੈਗੀ। ਹੁਣ ਇਹਦਾ ਕਾਰਡ ਦੇ ਦਿੱਤੀ ਤਾਂ ਬੱਲੇ ਬੱਲੇ, ਨਹੀਂ ਫਿਰ ਬੁਰਾ ਹਾਲ ਹੀ ਹੈ ਜੀ। ਮਤਲਬ ਕਾਰਡ 'ਚ 2 ਕਿਲੋ ਕਾਰਡ ਦੀ ਤੇ ਫਿਰ ਮਿੰਟ ਮਾਰਦੇ ਜੀ। ਹੁਣ ਨਹੀਂ ਕਾਰਡ ਦੇ ਝਾਕੀ ਦਾ ਬੈਠਾ ਜ਼ਿਮੀਂਦਾਰ, ਝਾਕੀ ਦਾ ਭੁੱਖਾ ਤੇ ਇੱਥੇ ਜੀ।
ਕਾਰਡ ਦਾ ਇੱਕ ਹੋਰ ਗੱਲ ਹੈ ਜੀ, ਢੇਰੀ ਤੁਲਦੀ ਸੀ, ਸਾਰੀ ਤਲਵੰਡੀ ਦਾ ਬੰਦਾ ਹੈ, ਮੈਨੂੰ ਸਮਾ ਕੇ ਗਿਆ ਸੀ। 100 ਗੱਟਾ ਤੁਲਦਾ ਪੂਰੇ 'ਚ, ਤੇ ਦੂਜੇ 150 ਗੱਟੇ ਦੀ ਲਈ ਹੈ, 150 ਕਿਲੋ ਮੇਰੇ ਕੋਲੇ ਉਹ ਪਿਆ।
ਹਾਂਜੀ, ਹਾਂ, ਜਮਾ ਸਹੀ ਗੱਲ। ਕਹਿਣੇ ਜਮਾ ਹੋ ਤੁਹਾਨੂੰ ਬਹੁਤ
ਮੈਂ ਕੋਲੇ ਸੀ, ਮੈਨੂੰ ਤਲਵੰਡੀ ਸਮਾ ਕੇ ਗਿਆ ਸੀ ਮੈਨੂੰ। ਤੇ ਵਿਚਾਲੇ ਢੇਰੀ ਦੇ ਕਾਰਡ ਕਰਾਉਣ ਦਾ ਕੀ ਹੱਕ ਹੈ ਜੀ?
ਹਾਂ।
ਉਹੀ ਢੇਰੀ ਹੈ।
ਹਾਂ ਜੀ, ਹਾਂ।
ਕੱਚੀ ਜੁੜੇ ਤਲਵੰਡੀ ਵਾਲੀ।
ਕਿਹਨੇ ਕਰਾਈ ਹੈ?
ਹੈ ਜੀ?
ਕਿਹਨੇ ਕਰਾਈ ਹੈ?
ਉਹ ਤਾਂ ਆ ਗਿਆ ਆਪਣੇ ਦਾ ਇਹਨਾਂ ਦੇ ਸਬੀਰ ਹੋਣੇ ਕਿਸੇ ਉਹ। ਹਾਂ, ਦੁਕਾਨ ਤੇ।
ਗੁਰਦੀਪ ਜੀ, ਤੁਸੀਂ ਹੋ ਇੱਥੇ? ਇਹ ਕਿਉਂ ਆਉਂਦੀ ਹੈ ਸਮੱਸਿਆ ਇਹ?
ਨਹੀਂ, ਮੇਰੇ ਤਾਂ ਮਾਰਕੀਟ 'ਚ ਕਿਸੇ ਦੇ ਆਈ ਨਹੀਂ। ਮੇਰੀ ਹੁਣ 4 ਦਿਨ ਹੋ ਗਏ ਖਰੀਦ ਬੰਦ ਹੈ, ਪਰਸੈਂਟੇਜ
ਨਹੀਂ, ਪਰ ਜਿਹੜਾ ਇਹ ਦੱਸ ਰਹੇ ਨੇ ਵੀ ਜਿਹੜਾ
ਉਹ ਜਿਹੜਾ ਮੈਂ ਐ ਨਹੀਂ ਪਤਾ ਤੁਸੀਂ ਚਲਾਈ ਆ ਉਹ ਵੀ ਸਾਡੇ ਕੋਲੇ ਬੱਟਾ ਲੱਗੇ ਉਹ ਵਿਚਾਰੇ ਤੋੜ
ਕਾਰਡ ਕਟਾ ਦੀ ਤੇ ਢੇਰੀ ਚੱਕ ਲਓ ਤੇ ਨਹੀਂ ਫਿਰ ਉੱਥੇ ਦੀ ਉੱਥੇ।
ਹਾਂ, ਆਹ ਗੱਲ ਹੈ।
ਚਾਰ ਦੁਕਾਨਾਂ ਨੇ, ਕਿਸੇ ਦੀ ਕਾਰਡ ਨਹੀਂ।
ਦੁਕਾਨਾਂ ਦਾ ਇਹ ਨਹੀਂ ਵੀ ਕਿਹਨੇ ਚਲਾਈ ਹੈ।
ਮੇਰੀ 5 ਦਿਨ ਹੋ ਗਏ ਖਰੀਦ ਬੰਦ ਹੈ ਜੀ, ਪਰਸੈਂਟੇਜ ਵੱਧ ਗਈ ਮੇਰੀ।
ਹੋਰ ਕੌਣ ਆ ਤੁਹਾਡੇ ਨਾਲ?
ਇੱਥੇ ਮੁੰਡਾ ਪਿਆਰ ਉਸ ਤੋਂ ਜੀ।
ਦੱਸੋ ਜੀ, ਕਿਉਂ ਸਮੱਸਿਆ?
ਕਿਹੜੀ ਦੁਕਾਨ ਤੇ ਜੀ?
ਉਹ ਤੁਸੀਂ ਕੀ ਉਹ ਸਭ ਕੁਝ
ਸਾਡੇ ਕੋਲ ਮੇਰਾ ਉਸ ਕੋਲ।
ਸੇਠ ਦਾ ਨਾਮ ਦੱਸੋ।
ਸੇਠ ਦਾ ਨਾਮ ਕੀ ਹੈ?
ਆ ਰਸੀਦੀ ਜੋੜੇ ਕੇ।
ਹਾਂ,
ਹਾਂ, ਰਸੀਦ ਕੇ ਉਹਨਾਂ ਦੀ ਦੁਕਾਨ ਤੇ ਆਉਂਦਾ ਹੋਟਲ ਮੰਡੀ ਵਾਲਾ ਮੁੰਡਾ।
ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ।
ਮੈਡਮ, ਕੋਈ ਤਾਂ ਉਹ ਨਹੀਂ ਗਈ ਇੱਥੇ, ਅਸੀਂ ਤਾਂ ਆਪਦੇ ਵੱਲੋਂ ਕਿਸੇ ਨੂੰ ਵੀ ਉਹ ਨਹੀਂ ਆ ਰਹੇ ਵੀ ਸਗਮ 17 ਨਹੀਂ, ਜੇ 17 ਮੋਇਸਚਰ ਹੈਗਾ ਤਾਂ ਅਸੀਂ ਵੀ ਉਹ ਤੋਂ ਸਕਵੇਂ 17.5 ਤੱਕ ਵੀ ਜਾਂ 18 ਤੱਕ ਵੀ ਕੋਸ਼ਿਸ਼ ਕਰਦੇ ਵੀ ਤੋਲ ਜੇ ਕਿਸੇ ਦੀ।
ਆਹ ਦੱਸੀ ਤਾਂ ਜਾਂਦੇ ਆ ਤੁਹਾਡੇ ਸਾਹਮਣੇ।
ਆਹੋ ਜੀ, ਆਦਾ ਕੋਈ ਹੁੰਦਾ ਹੈ।
ਹਾਂ ਵੀ ਇਹ ਤਾਂ ਅਸੀਂ ਕਰਦੇ ਆ ਵੀ, ਪਰ ਜੇ ਕੀ ਹੈ ਹੁਣ ਜੀ 19 ਜਾਂ 21 ਮੋਇਸਚਰ ਵਾਲੀਆਂ ਢੇਰੀਆਂ ਵੀ ਹੈਗੀਆਂ ਜੀ, ਉਹਦੇ ਵਿੱਚ ਫਿਰ ਦਿੱਕਤ ਆਉਂਦੀ ਹੈ ਤੋਲਣ ਦੇ ਵਿੱਚ, ਕਿਉਂਕਿ ਫਿਰ ਉਹਦੇ ਸ਼ਾਰਟੇਜ ਵੀ ਆਊਗੀ ਜੀ, ਉੱਥੇ ਜਾ ਕੇ ਫਿਰ ਸ਼ੈਲਰ ਵਾਲਾ ਵੀ ਉਹ ਕਰਦਾ ਹੈ। ਉਹ ਸਾਨੂੰ ਉਹਦੇ ਵਿੱਚ ਦਿੱਕਤ ਆਉਂਦੀ ਹੈ। ਜੇ ਹੁਣ ਅਸੀਂ 17 ਚਲੋ ਉਹਨਾਂ ਨੂੰ ਕਹਿ ਕੇ 18 ਵਾਲੀ ਸੀ ਲਹਾ ਦਿੰਨੇ ਆ, ਪਰ ਜੇ ਹੁਣ ਉਹ ਉੱਥੇ ਜਾ ਕੇ 21 ਵਾਲੀ ਫਿਰ ਸਾਨੂੰ ਵੀ ਉਹ ਮੁਸ਼ਕਲ ਆਉਂਦੀ ਉਹਦੇ ਵਿੱਚ।
ਸੈਲਰ ਵਾਲੇ ਵੀ ਤੰਗ ਆ ਥੋੜੇ, ਸੈਲਰ
ਫਿਰ ਉਹਦੇ ਵਿੱਚ ਸਾਨੂੰ ਉਹ ਹੈ ਜੀ, ਉਹ ਸ਼ੈਲਰ ਵਾਲਿਆਂ ਦੀ ਮਜਬੂਰੀ ਹੈ ਜੀ ਉਹਦੇ ਵਿੱਚ। ਹੁਣ ਜੇ
ਪਰ ਇਹਨਾਂ ਦੀ ਸਮੱਸਿਆ ਦੂਜੀ ਵੀ ਹੈ ਨਾ ਵੀ ਜੇ ਇਹ ਕਹਿੰਦੇ ਆ ਵੀ ਜੇ ਕਿਸੇ ਨੇ ਕਾਟ ਕਟਾ ਦਿੱਤੀ।
ਉਹ ਤਾਂ ਮੈਂ ਹੁਣ ਮੈਡਮ ਹੁਣ ਜੇ ਕੋਈ ਆਪ ਦੀ ਆਪ ਕੋਈ ਉਹ ਸਾਡੇ ਧਿਆਨ 'ਚ ਨਹੀਂਗਾ ਜੀ, ਸਾਡੇ ਉਹ ਧਿਆਨ 'ਚ ਨਹੀਂਗਾ ਸਾਡੇ ਕੋਈ ਵੀ ਜੇ ਆ ਬੈਠੇ ਜੀ, ਅਸੀਂ ਕਿਸੇ ਤੋਂ ਕਿਸੇ ਨੂੰ ਕਹਿ ਕੇ ਜਾਂ ਕਿਸੇ ਨੂੰ ਜੇ ਹੁਣ ਕਿਸੇ ਨੇ ਬਾਹਰ ਦੀ ਬਾਹਰ ਉਹਨੇ ਕਰ ਲਈ ਤਾਂ ਉਹਦੇ ਵਿੱਚ ਜੇ ਹੁਣ
ਅੰਦਰ ਕਦੀ ਜੀ ਮਤਲਬ ਇਹਨਾਂ ਵਿਚਾਰੇ ਗੁੱਸਾ ਰਹੇਗਾ, ਅੰਦਰ ਕਦੀ ਮੇਰਾ ਕੰਮ ਮੇਰੇ ਤੇ ਲਾ ਲਓ, ਮੈਂ ਵੀ ਅੰਦਰ ਕਦੀ ਜੀ ਮੇਰਾ ਜੋਖੋ ਹੀ ਮੇਰੀ ਕਾਰਡ ਲਾਓ, ਐਂ ਕਰਦੇ ਜ਼ਿਮੀਦਾਰ ਕਰਦੇ, ਜ਼ਿਮੀਦਾਰ ਵੀ ਕਰਦੇ ਵਿੱਚ।
ਉਹਦਾ ਫਿਰ ਆਪਦੇ ਆਪ ਦਿੰਦੇ ਲੋਕ ਐਂ ਤਾਂ ਉਹਦਾ ਚ ਹੋਰ ਹੈ।
ਸਹੀ ਹਾਂ।
ਜਿਹੜਾ ਕਰਕੇ ਗੱਲ ਕਰ ਲੇ ਫਿਰ ਤਾਂ ਮੰਨੀ, ਜਿਹੜਾ ਹੁਣ ਢੇਰੀ ਚੋਂ ਤੁਲਦੀ ਜੇ 100 ਕਿੱਟਾ ਤੁਲ ਗਿਆ ਉਹ ਮਾੜੀ ਹੈ।
ਜਿਹੜਾ ਅੜੀ
ਉਹ ਭਾਵੇਂ 5 ਕਿਲੋ ਦੇ ਵਾਲਾ ਜ਼ਿਮੀਦਾਰ, ਉਹਦਾ ਆਪਦੀ ਮਰਜ਼ੀ ਹੈ ਜੀ।
ਮੇਰਾ ਹੱਥ ਬੰਨ ਕੇ ਬੇਨਤੀ ਮੇਰਾ
ਹਾਂ।
ਨਹੀਂ, ਜਿਹੜਾ ਅੱਡ ਗੱਲ ਆ।
ਹਾਂ, ਉਹ ਜ਼ਿਮੀਦਾਰ ਦਿੰਦੇ ਆ ਇਸ ਗੱਲ
ਨਹੀਂ ਮੈਡਮ, ਅਸੀਂ ਕਿਸੇ ਨੂੰ ਅਸੀਂ ਸਾਰੇ ਢੇਰਿਆਂ ਦਾ ਮੋਇਸਚਰ ਕੱਢਦੇ ਆ ਰੋਜ਼ਾਨਾ ਹੀ ਆਉਣਾ ਮੈਂ ਵੀ ਆਉਣਾ ਰੋਜ਼ਾਨਾ, ਆ ਕੇ ਅਸੀਂ ਮੋਇਸਚਰ ਵੀ ਕੱਢਦੇ ਆ ਹਰੇਕ ਢੇਰੀ ਦਾ, ਹਰੇਕ ਆੜ੍ਹਤੀ ਨੂੰ ਨੋਟ ਵੀ
4-4 ਕਿਲੋ ਕੱਢ ਦੇ ਜਾਂਦੇ।
ਇਹਨੂੰ ਨਿਗਰਾਨੀ ਨਾਲ ਪਰਸਨਲੀ ਵੇਖੋ, ਕਿਸੇ ਨੂੰ ਕੋਈ ਸਮੱਸਿਆ ਨਾ ਆਵੇ।
ਕਰਾਉਣੇ ਆ ਜੀ।
ਜੇ ਦੁਬਾਰੇ ਸ਼ਿਕਾਇਤ ਆਉਂਦੀ ਤਾਂ ਫਿਰ ਤਾਂ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਨਹੀਂ ਮੈਡਮ, ਨਹੀਂ ਕੋਈ ਸ਼ਿਕਾਇਤ ਨਹੀਂ ਆਉਣ ਦਿੰਦੇ ਜੀ।
ਮੈਡਮ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਜੀ ਅਸੀਂ ਪਾਣੀ ਵਾਲੇ ਸੇਵਾਦਾਰ ਆਂਗੇ, ਇੱਥੇ ਪਾਣੀ ਧਰਦੇ ਆਂ, ਤੇ ਮੈਂ ਕਿਹਾ ਜੀ ਵੀ ਸਾਡੀ ਹੜੀ ਵਾਲੀ ਪੇਮੈਂਟ ਨਹੀਂ ਆਈ ਸੀਗੀ।
ਦੱਸੋ ਦੱਸੋ।
ਕਰਵਾ ਦਿੰਦੇ ਆ ਜੀ, ਕਰਵਾ ਦਿੰਦੇ ਆ।
ਧੰਨਵਾਦ ਜੀ।
ਚਲੋ ਉਧਰ ਮੰਡੀ
ਆਹ ਦੇਖੋ ਬੇਟੇ ਕੀ ਹਾਲ ਹੈ। ਉੱਥੇ ਕੋਲੇ ਲੈਟਣਾ ਪਰ ਉੱਥੇ ਦੇਖੋ, ਉੱਥੇ ਉੱਥੇ ਪੈਣੇ ਨੇ ਉਹ। ਕੀ ਕਰਦਾ ਇੱਥੇ ਸਾਡੇ ਮੰਜੇ ਹੁੰਦੇ ਰਾਤ ਨੂੰ 8 ਦਿਨ ਹੋ ਗਏ ਨੂੰ ਪਿਆ ਨੂੰ।
ਸਤਿ ਸ੍ਰੀ ਅਕਾਲ ਜੀ। ਆਹ ਦੁਕਾਨ ਵਿੱਚ ਬੈਠੇ ਆ ਜੀ, ਦੇਖੋ ਤਾਂ ਸਹੀ।
ਹਾਂਜੀ, ਹਾਂਜੀ।
ਕਿਰਪਾ ਕਰੋ ਜੀ।
ਕਰਦੇ ਆ ਜੀ, ਇਹ ਦਿੱਤਾ ਹੋਇਆ ਲਿਖ ਕੇ ਤਾਂ ਭੇਜਤਾ।
ਥੋੜੀ ਬੇਨਤੀ ਹੈ, ਇਹ ਕਰੋ ਕਿਰਪਾ ਜੀ, ਮਤਲਬ
ਦੇਖੋ ਜੀ ਮਾੜਾ ਜਿਹਾ।
ਮੈਂ ਦੇਖ ਲਿਆ ਜੀ ਜਗ੍ਹਾ।
ਹਾਂ, ਚੱਲ ਠੀਕ ਹੈ, ਠੀਕ ਹੈ, ਨਹੀਂ ਕਰ ਲਈ ਨਿਗਾਹ ਬਸ, ਠੀਕ ਹੈ, ਠੀਕ ਹੈ।
ਉੱਤੇ ਦਾ ਡੱਟੀ ਬੈਠਾ। ਨਿਗਾਹ ਕਰ ਲਈ ਤਾਂ ਚੰਗਾ ਜੀ।
ਇਹ ਬੇਟਾ ਕਰੋ ਲਾਜ਼ਮੀ, ਮਤਲਬ ਆਪਣੀ ਆਪਣੀ ਕਣਕ ਵੇਲੇ ਨੂੰ ਕਰੋ ਫਿਰ ਬਣ ਕੇ ਲਾਜ਼ਮੀ ਇਹਦਾ ਜੀ। ਹਾਂ।
ਚਲੋ।
ਹਾਂ, ਠੀਕ ਹੈ।
ਛੇਤੀ ਕਰਦੇ ਆ।
ਠੀਕ ਹੈ, ਠੀਕ ਹੈ।
ਭੇਜਿਆ ਹੋਇਆ ਨਾ?
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ। ਧੰਨਵਾਦ ਜੀ, ਬਹੁਤ ਸ਼ੁਕਰੀਆ।
ਮੈਂ ਮੰਡੀ ਦਾ ਦੌਰਾ ਕੀਤਾ ਮਲਕਾਣੇ ਦੀ, ਕਹਿਣਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ?
ਸੋ ਮੈਂ ਪਿਛਲੇ ਕਈ ਦਿਨਾਂ ਤੋਂ ਲੈ ਕੇ ਕਈ ਮੰਡੀਆਂ ਦੇ ਵਿੱਚ ਤਲਵੰਡੀ ਸਾਬੋ ਹਲਕੇ ਦੀਆਂ 'ਚ ਜਾ ਕੇ ਉੱਥੇ ਵੇਖਣਾ ਚਾਹਿਆ ਕਿ ਕਿਸ ਤਰੀਕੇ ਦਾ ਮਾਹੌਲ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਵੇਂ ਕਿ ਅਸੀਂ ਪੰਜਾਬ ਚਾਹੁੰਦਾ ਸੀ, ਜਿਵੇਂ ਅਸੀਂ ਸਾਰੇ ਜਣੇ ਸੋਚਦੇ ਸੀਗੇ, ਪੁਖਤਾ ਤਰੀਕੇ ਦੇ ਨਾਲ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਨੇ ਉਹ ਪੋਜ਼ਿਟਿਵ ਤਰੀਕੇ ਦੇ ਨਾਲ ਚੱਲ ਰਹੇ ਨੇ। ਔਰ ਜਿਵੇਂ ਕਿ ਮੈਂ ਇੱਕ ਗੱਲ ਹੋਰ ਜਿਹੜੀ ਨੋਟਿਸ 'ਚ ਕੀਤੀ ਹੈ, ਧਿਆਨ 'ਚ ਕੀਤੀ ਹੈ ਕਿ ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ। ਕਿਤੇ ਨਾ ਕਿਤੇ ਥੋੜਾ ਬਹੁਤ ਜਿਹੜਾ ਮੈਨੂੰ ਹੁਣ ਇਸ ਵੇਲੇ ਮੈਂ ਮਲਕਾਣੇ ਦੀ ਮੰਡੀ 'ਚ ਥੋੜਾ ਬਹੁਤ ਮੋਇਸਚਰ ਨੂੰ ਲੈ ਕੇ ਜ਼ਰੂਰ ਕਿਸਾਨਾਂ ਨੇ ਦੱਸਿਆ ਕਿ ਕਿਤੇ ਮੋਇਸਚਰ ਦੀ 21 ਆਉਂਦਾ ਤਾਂ ਉਹ ਢੇਰੀ ਜਿਹੜੀ ਆ ਨਹੀਂ ਚੱਕੀ ਜਾਂਦੀ। ਸੋ ਇਹੋ ਜਿਹੀਆਂ ਛੋਟੀਆਂ-ਛੋਟੀਆਂ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਨੇ। ਬਾਕੀ ਸਾਰਿਆਂ ਦੇ ਨਾਲ ਆ, ਜਿਵੇਂ ਸਾਰੇ ਮੰਡੀ ਦੇ ਵਿੱਚੋਂ ਜਿਵੇਂ ਸਾਰੇ ਚਾਹੁੰਦੇ ਆ ਕਿਸਾਨ ਕਿ ਜਿਹੜਾ ਜਲਦੀ ਤੋਂ ਜਲਦੀ ਮਾਲ ਇੱਥੋਂ ਚੱਕਿਆ ਜਾਵੇ ਤੇ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਆਫ ਕੋਰਸ ਉਹਨਾਂ ਦੇ ਨਾਲ ਆ ਤੇ ਹਰ ਤਰੀਕੇ ਦੀ ਸਮੱਸਿਆ ਨੂੰ ਹੱਲ ਕਰਦੇ ਹੋਏ ਇਹ ਸਾਰਿਆਂ ਦਾ ਮਸਲਾ ਅਸੀਂ ਹੱਲ ਕਰਾਂਗੇ।
ਕਿਸਾਨਾਂ ਦਾ ਕਹਿਣਾ ਜਿਹੜੇ ਝੋਨੇ ਦਾ ਮੋਇਸਚਰ 10-10 ਦਿਨਾਂ ਤੋਂ ਨਹੀਂ ਆਇਆ, ਉਹਨਾਂ ਤੋਂ ਕਾਟ ਮੰਗੀ ਜਾਂਦੀ ਹੈ।
ਨਹੀਂ, ਉਹ ਮੈਂ ਵੀ ਪੁੱਛਿਆ ਸੀਗਾ ਉਹਨਾਂ ਨੂੰ, ਮਤਲਬ ਬੜੀ ਡਿਟੇਲ 'ਚ ਗੱਲ ਹੋਈ ਹੈ ਕਿ ਜਿਹੜੇ ਕਈ ਮੇਰੇ ਕਿਸਾਨ ਵੀਰ ਇਸ ਤਰੀਕੇ ਦਾ ਕਹਿ ਰਹੇ ਸੀਗੇ ਕਿ ਕਾਟ ਮੰਗੀ ਜਾਂਦੀ ਹੈ ਜਾਂ ਕੋਈ ਇਹੋ ਜਿਹਾ ਸਿਸਟਮ ਆ, ਤਾਂ ਉਹਦੇ ਨਾਲ ਹੀ ਇੱਕ ਚੀਜ਼ ਜਦੋਂ ਬਰੀਫ ਦੇ ਵਿੱਚ ਗਏ ਤਾਂ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਾਟ ਦੇਣੀ ਨਾ ਦੇਣੀ ਉਹ ਕਿਸਾਨ ਆਪ ਹੀ ਡਿਸਾਈਡ ਕਰਦੇ ਆ, ਮਤਲਬ ਉਹਨਾਂ ਦਾ ਆਪਣਾ ਨਿੱਜੀ ਆ। ਸਮਹਾਉ ਕਈ ਵਾਰੀ ਉਹ ਕਹਿ ਦਿੰਦੇ ਆ ਕਿ ਅਸੀਂ ਇਸ ਤਰੀਕੇ ਨਾਲ ਚਾਹੁੰਦੇ ਆ ਜੀ ਜਾਂ ਕੁਝ ਇਦਾਂ ਦਾ। ਸੋ ਇਹ ਕੋਈ ਇਹ ਨਹੀਂ ਹੈਗਾ ਕਿ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਮੇਰੇ ਭਰਾ ਨੂੰ ਜਿਹੜਾ ਕਿਤੇ ਵੀ ਕੋਈ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਐਸਾ ਕੁਝ ਨਹੀਂ ਹੈ। ਤੇ ਬਾਕੀ ਜੇ ਕੋਈ ਸਮੱਸਿਆ ਹੈ ਵੀ ਕਿਤੇ ਐਗਜ਼ਿਸਟ ਕਰਦੀ ਹੈ ਤਾਂ ਡੈਫੀਨੇਟਲੀ ਸਾਰੇ ਡਿਪਾਰਟਮੈਂਟ ਦੇ ਨਾਲ ਬੈਠ ਕੇ, ਸਾਰਿਆਂ ਨਾਲ, ਕਿਸਾਨਾਂ ਦੇ ਨਾਲ, ਉਹਨਾਂ ਦੀ ਸਲਾਹ ਦੇ ਨਾਲ ਹਰ ਮਸਲਾ ਅਸੀਂ ਹੱਲ ਕਰਨ ਦੇ ਲਈ ਤਿਆਰ ਹਾਂ।